ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਸੋਹਲ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਰਹਿ ਗਿਆ ਧਾਰੀਵਾਲ ਸ਼ਹਿਰ। ਵੀਰ ਜੀ, ਅੱਜ ਤੁਹਾਨੂੰ ਦੋਂਦਾ ਬੱਚਾ ਵਿਖਾਉਣਾ, ਚੰਗਾ ਟੌਪ ਦਾ, ਚੰਗੇ ਰਿਕਾਰਡ ਵਾਲਾ, ਥੱਲਿਓਂ ਥੱਬੇ ਹੀ ਲਾਈ ਫਿਰਦੇ ਆ, ਭਲਵਾਨਾਂ ਵਾਲੀ ਚਾਲ। ਬਾਕੀ ਮਗਰ ਵੀ ਵੱਛੀ ਆ, ਬਾਕੀ ਲੈਣੇ ਸਾਰੀ ਜਾਣਕਾਰੀ ਵੀਰ ਕੋਲ, ਵੀਡੀਓ ਐਂਡ ਤੱਕ ਵੇਖਿਓ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਵਧੀਆ। Welcome ਆ ਕਰਨ ਭਾਜੀ ਤੁਹਾਡਾ ਸਾਡੇ ਪਿੰਡ ਪਹੁੰਚਣ ਤੇ।
ਤੁਹਾਡਾ ਬਾਬਾ ਜੀ ਬਹੁਤ ਬਹੁਤ ਜੀ।
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਵਧੀਆ ਜੀ।
ਵਧੀਆ ਚਾਹੀਦਾ ਜੀ। ਬਾਬਾ ਜੀ, ਫਿਰ ਆਪਣਾ ਨਾਮ ਤੇ ਐਡਰੈਸ ਬੋਲਿਓ ਜੀ।
ਭਾਜੀ, ਨਾਮ ਮੇਰਾ ਸਰਵਣ ਸਿੰਘ।
ਠੀਕ ਆ ਜੀ।
ਪਿੰਡ ਸੋਹਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਧਾਰੀਵਾਲ।
ਠੀਕ ਆ ਜੀ।
ਹਾਂਜੀ, ਹਾਂਜੀ।
ਨਾਲ ਹੀ ਰਹਿ ਗਿਆ ਕਿਲੋਮੀਟਰ ਨਾ?
ਬਿਲਕੁਲ ਨਾਲ।
ਠੀਕ ਆ ਜੀ। ਅੱਜ ਫਿਰ ਬਾਬਾ ਜੀ ਦੋਂਦਾ ਬੱਚਾ ਲਿਆਂਦਾ?
ਹਾਂਜੀ, ਦੋਂਦਾ ਬੱਚਾ ਜੀ।
ਚੰਗੇ ਟੌਪ ਦਾ ਨਾ ਜੀ?
ਹਾਂਜੀ, ਹਾਂਜੀ।
ਠੀਕ ਆ ਜੀ। ਬਾਬਾ ਜੀ, ਇਹ ਫਿਰ ਕਿੰਨੇ ਦਿਨਾਂ ਦੀ ਸੂਈ ਆ?
ਹਾਂਜੀ, ਅੱਜ ਇਹਨੂੰ 11ਵਾਂ 12ਵਾਂ ਦਿਨ ਜੇ ਸੂਈ ਨੂੰ।
ਮਗਰ ਵੀ ਵੱਛੀ ਆ ਨਾ?
ਹਾਂਜੀ, ਮਗਰ ਵੱਛੀ ਹੈ, ਬਹੁਤ ਹੀ ਨਸਲ ਦੀ ਵੱਛੀ ਹੈ ਮਗਰ ਵੀ।
ਜਾਤ ਕਾਤ ਵਾਲੀ ਵੱਛੀ ਆ।
ਦੋਂਦੀ ਜੇ ਵੱਛੀ ਮੂੰਹੋਂ।
ਠੀਕ ਆ ਜੀ।
ਠੀਕ ਹੈ ਜੀ।
ਤੇ ਬਾਬਾ ਜੀ, ਇਹਦੇ ਕੋਲ ਦੁੱਧ ਇਸ ਟਾਈਮ ਜਿਹੜਾ?
ਇਸ ਟਾਈਮ ਜਿਹੜਾ ਲੀਟਰ ਵਾਲਾ ਠੰਡਾ ਦੁੱਧ ਆ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ, 18 ਕਿਲੋ ਆ ਲੀਟਰ ਵਾਲਾ ਦੁੱਧ ਜੀ।
ਠੀਕ ਆ ਜੀ। ਦਿਖਾਵਾ ਹਨਾ ਵੈਸੇ ਵੱਧ ਆ, ਪਰ ਜਿਹੜਾ
ਨਹੀਂ, ਆਪਾਂ ਜਿਹੜਾ ਮਿੰਤੀ ਵਾਲਾ ਦੁੱਧ ਆ ਨਾ, 18, ਉਦਾਂ 20 ਤੋਂ ਵੀ ਪਲੱਸ ਹੋ ਸਕਦਾ।
ਅੱਛਾ, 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 ਠੀਕ।
ਆਪਾਂ 18 ਹੀ ਕਹਿਣਾ।
ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ, ਹਾਂਜੀ।
ਵੇਖੋ ਬਾਕੀ ਵੀਰ ਜੀ, ਵੱਛੀ ਜਾਤ ਬਰੀਡ ਵਾਲੀ ਫੁੱਲ ਆ।
ਹਾਂਜੀ, ਹਾਂਜੀ।
ਬਾਕੀ ਖੋਲ ਕੇ ਤੋਰ ਦਿਓ ਜੀ।
ਹਾਂਜੀ, ਖੋਲੀਂ ਬਾਊ, ਖੋਲੀਂ ਮਾਰ।
ਵੇਖੋ ਵੀਰ ਜੀ ਵੈੜ, ਚੰਗੇ ਰੰਗਬਾਜ਼ ਵਾਲੀ ਸਪੈਸ਼ਲ ਵੱਛੀ ਕਿਸੇ ਨੇ ਸਾਂਭੀ ਆ। ਐ ਛੋਟੇ ਛੋਟੇ ਸਿੰਗ ਆ ਬਸ। ਵੇਖੋ ਵੀਰੇ, ਲੈ ਜਾਓ, ਲੈ ਜਾਓ। ਆ ਜਾਓ ਵੀਰੇ, ਲੈ ਆਓ। ਆ ਜਾਓ, ਲੈ ਆਓ। ਆ ਜਾਓ, ਆ ਜਾਓ, ਲੈ ਆਓ, ਲੈ ਆਓ।
ਵੀਰ ਜੀ, ਆਹ ਦੰਦ ਵੀ ਵੇਖ ਲਓ ਇਹਦੇ।
ਵਿਖਾ ਦਿਓ ਬਾਬਾ। ਦੋਂਦੀ।
ਪਿਓਰ ਦੋਂਦੀ ਭਾਈ।
ਪਿਓਰ ਦੋਂਦੀ ਆ, ਚੀਜ਼ਾਂ ਨਹੀਂ ਲੱਭਦੀਆਂ। ਬਾਬਾ ਜੀ, ਹੋਣੀ ਹੈ ਮੇਰੇ ਖਿਆਲ 2-2.5 ਸਾਲਾਂ ਦੀ ਹੋਣੀ ਆ ਨਾ।
ਬਿਲਕੁਲ, ਬਿਲਕੁਲ।
ਵੇਖੋ ਵੀਰ ਜੀ ਵੈੜ, ਥੱਬੇ ਲਾਈ ਫਿਰਦੀ ਕਰਮਾਂ ਵਾਲੀ। ਥਣ ਚੰਗੇ ਟੌਪ ਦਾ ਲੱਗਾ। ਬਾਬੇ, ਇਹਦੀ ਸਿਫਤ ਕਰਨ ਦੀ ਲੋੜ ਨਹੀਂ, ਆਪੇ ਕਰਮਾਂ ਵਾਲੀ ਡਈ ਸਿਫਤ
ਬਿਲਕੁਲ ਜੀ, ਬਿਲਕੁਲ, ਬਿਲਕੁਲ। ਬਹੁਤ ਚੰਗੀ, ਬਾਕੀ ਠੰਡੀ ਠੰਡੀ ਬਹੁਤ ਆ ਵੱਛੀ।
ਕਈ ਵੀ ਕਈ ਵੀਰ ਕਹਿ ਦਿੰਦੇ ਵੀਡੀਓ ਵਾਲਾ ਵੀਰ ਸਪਲਾਈ ਲਾਉਂਦਾ, ਉਹ ਕਰਦਾ, ਪਰ ਇੱਕ ਗੱਲ ਵੀਰ ਜੀ, ਜਿਹੜੀ ਚੀਜ਼ ਤਾਰੀਫ ਕਰਨ ਵਾਲੀ ਬਣਦੀ ਵੀ ਉਹਦੀ ਆ।
ਬੱਚੇ ਕਰਕੇ ਕਰਦੀ ਆ। ਹਾਂਜੀ, ਹਾਂਜੀ।
ਤਾਰੀਫ ਵੀ ਕਿ ਚੰਗੇ ਹਨਾ ਬੱਚੇ ਦੀ ਹੁੰਦੀ ਨਗੀਨੇ ਦੀ, ਪਰ ਚੰਗੇ ਟੌਪ ਦੀ ਵੈੜ ਆ ਜਿਹਨੂੰ ਕਹਿੰਦੇ।
ਹਾਂਜੀ।
ਬਾਬਾ ਜੀ, ਇਹਦਾ ਫਿਰ ਰੇਟ?
ਮੁੱਲ ਕਰਨ ਤੂੰ ਹੀ ਕਰ ਦੇ।
ਨਹੀਂ, ਨਹੀਂ ਬਾਬਾ।
ਬੱਚਾ ਵੇਖ ਕੇ ਮੁੱਲ ਅੱਜ ਤੂੰ ਹੀ ਕਰ ਲੈ।
ਨਹੀਂ, ਨਹੀਂ, ਮੈਂ ਨਹੀਂ ਜੇ ਮੁੱਲ ਕਰਨਾ, ਪਰ ਆਹ ਚੀਜ਼ਾਂ ਡਈਆਂ ਜੇ ਮੁੱਲ ਕਰਾਉਣ।
ਵੇਖੋ ਵੀਰ, ਕੱਲਾ ਕੱਲਾ ਪੀੜ੍ਹੀ ਦੇ ਭਾਵੇਂ।
ਬਾਕੀ ਵੀਰ ਜੀ, ਹਵਾਨੇ 'ਚ ਨਾੜਾਂ ਵੇਖੋ।
ਮੋਹ ਮੈਂ ਡਿਆ ਵੇਖਣ।
ਹਾਂਜੀ।
ਸਹੀ ਗੱਲ ਆ।
ਐ ਵੱਛੀ ਨੇ ਦੁੱਧ ਤੇ ਆਉਣਾ ਵਾ।
ਆਉਣਾ, ਆਉਣਾ, ਆਉਣਾ। ਮੈਲਿਓਂ ਚੱਲ ਕੇ।
ਮੈਲਿਓਂ ਚੱਲ ਕੇ ਨੇ ਦੁੱਧ ਤੇ ਆਉਣਾ ਵਾ। ਦੁੱਧ ਇਹਨੇ ਘੱਟੋ ਘੱਟ 23-24 ਕਿਲੋ ਕਰਨਾ।
ਕਰਨਾ, ਕਰਨਾ।
ਵੱਛੀ ਨੇ।
ਚੰਗੇ ਕੇ ਬੰਦੇ ਸਾਂਭ ਵਾਲੇ ਕੋਲ ਚੱਲ ਗਈ ਤੇ ਪਤਾ ਹੀ ਨਹੀਂ।
ਇਹ ਭਾਜੀ ਫਾਰਮ ਚੋਂ ਬੱਚਾ ਲਿਆ ਸੀ।
ਠੀਕ ਆ ਜੀ।
ਠੀਕ ਆ, ਇਹਦੀ ਮਾਂ ਦਾ ਰਿਕਾਰਡ 42-43 ਕਿਲੋ ਦੁੱਧ ਦਾ ਵਾ।
ਠੀਕ ਆ, ਠੀਕ ਆ ਜੀ।
ਹਾਂਜੀ, ਹਾਂਜੀ।
ਬਾਕੀ ਚਲੋ ਫੇਰ ਉਹ ਗੱਲ ਹੋ ਜਾਂਦੀ ਆ, ਆਪ ਦੱਸਣ ਦੀ ਲੋੜ ਨਹੀਂ ਆ, ਜਾਨਵਰ ਡਿਆ ਦੱਸਣ।
ਹਾਂਜੀ, ਹਾਂਜੀ।
ਠੀਕ ਆ ਜੀ, 42-43 ਕਿਲੋ ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਹੀ।
ਹਾਂਜੀ, ਹਾਂਜੀ।
ਬਾਕੀ ਆਹ ਚੀਜ਼ਾਂ ਵੇਖੋ ਵੀਰ ਜੀ।
ਹਾਂਜੀ।
ਠੀਕ ਹੈ ਜੀ। ਬਾਬਾ ਜੀ, ਕਿੰਨਾ ਫਿਰ ਮੁੱਲ ਇਹਦਾ?
ਕਰਨ, ਮੁੱਲ ਤੇ ਫਿਰ ਤੇਰੇ ਸਾਹਮਣੇ ਇਹੋ ਜਿਹੀਆਂ ਵੱਛੀਆਂ ਦਾ ਲੋਕੀ ਲੱਖ ਲੱਖ ਵੀ ਕਰਦੇ ਆ, ਆਪਾਂ ਉਹ ਮੁੱਲ ਨਹੀਂ ਕਰਨਾ।
ਕਰਦੇ ਬਾਬਾ ਜੀ।
ਹਾਂਜੀ। ਕਰਨ, 75 ਦੀ ਦੇ ਦਈਏ ਵੱਛੀ।
ਅੱਛਾ, ਜਾਣ ਦੋ।
ਹੈਂ?
ਮੈਨੂੰ ਪਤਾ, ਪਰ ਛੋਟ ਕਰਨੀ ਸੀ ਤੁਸੀਂ। ਮਾਣ ਤਾਣ ਕਰੋਗੇ, ਹੈਂ?
ਕਰਨ, ਹਾਂ ਨਾ ਹੀ ਜਿਹੜੀ ਦੇਣੀ ਹੈ ਨਾ।
ਹਾਂਜੀ।
ਆਪਾਂ ਨਹੀਂ ਇਹ ਕਹਿਣਾ ਵੀ ਇਕੱਠੇ ਇੰਨੇ ਛੱਡ ਤੇ ਉਹ ਕਰਤਾ, ਮੈਂ ਤੈਨੂੰ ਪਤਾ ਮੇਰਾ ਸਿੱਧਾ ਸਾਦਾ ਹੁੰਦਾ ਸੌਦਾ, ਹਨਾ?
ਹਾਂਜੀ, ਹਾਂਜੀ, ਹਾਂਜੀ।
ਕਰਨ, ਹਾਂ ਨਾ ਹੀ 65,000 ਦੀ ਵੱਛੀ ਦੇਣੀ ਆ।
ਅੱਛਾ, ਹਾਂ ਨਾ 65,000।
65 ਦੀ ਦੇਣੀ ਆ ਆਪਾਂ।
ਵੇਖੋ ਵੀਰ ਜੀ, ਚਲੋ ਮੁੱਲ ਮੈਨੂੰ ਇਹ ਨਹੀਂ ਮੈਂ ਕਹਿ ਸਕਦਾ ਜ਼ਿਆਦਾ ਵਾ, ਬਿਲਕੁਲ ਜਿਹੜਾ ਨੋਰਮਲ ਜਿਹਾ ਮੁੱਲ ਕੀਤਾ ਆਪਾਂ।
ਸਿੰਗ ਜਿਹੜੇ ਨਾ ਸਿੰਗ, ਬਸ 2-2 ਇੰਚੀ ਸਿੰਗ ਆ, ਕੋਈ ਇਹ ਨਾ ਸਮਝ ਲੈ ਕਿ ਬੜੇ ਵੱਡੇ ਸਿੰਗ ਆ।
ਹਾਂਜੀ, ਹਾਂਜੀ, ਹਾਂਜੀ। ਹਾਂ, ਸਹੀ ਗੱਲ ਆ।
ਠੀਕ ਆ ਜੀ।
ਸਹੀ ਗੱਲ ਆ। ਪਰ ਰੇਟ ਬਿਲਕੁਲ ਜਾਇਜ਼ ਕੀਤਾ।
ਆਪਾਂ ਰੇਟ ਜੈਨੂਅਨ ਹੀ ਕਰਨਾ ਹੈ ਵੀਰ, ਕੋਈ ਇਹ ਨਾ ਕਹੇ।
ਬਿਲਕੁਲ, ਬਿਲਕੁਲ, ਬਿਲਕੁਲ।
ਬਾਕੀ ਮੇਰਾ ਵੀਰ ਆ ਕੇ ਤਸੱਲੀ ਕਰੋ ਦੋ ਟਾਈਮ।
ਹਾਂਜੀ।
ਬਾਕੀ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ ਵੀਡੀਓ ਦੇ ਹੀ, ਥਣਾਂ ਦੀ ਗਾਰੰਟੀ ਹੋਏਗੀ ਸਾਡੀ ਵੀਰ ਜੀ।
ਹਾਂਜੀ, ਹਾਂਜੀ। ਠੀਕ ਹੈ ਜੀ।
ਥਣ 'ਚ ਭੂਰ ਛੱਟਾ ਹੋਇਆ, ਆਪਾਂ ਜ਼ਿੰਮੇਵਾਰ ਹਾਂ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਵੇਖੋ ਵੀਰ ਜੀ।
ਬਾਕੀ ਗੱਡੀ ਤੋਂ ਲਾਹ ਕੇ, ਧਾਰਾਂ ਮਾਰ ਕੇ, ਚੈੱਕ ਕਰਕੇ, ਤਸੱਲੀ ਕਰਕੇ।
ਹਾਂਜੀ, ਹਾਂਜੀ। ਆਪਣੀ ਤਸੱਲੀ ਕਰਕੇ। ਠੀਕ ਹੈ ਜੀ।
ਫੇਰ ਸਾਨੂੰ ਦੱਸਿਓ।
ਠੀਕ ਹੈ ਜੀ।
ਪੈਸੇ ਫੇਰ ਪਾ ਦਿਓ।
ਬਿਲਕੁਲ, ਬਿਲਕੁਲ ਸਹੀ ਗੱਲ ਹੈ।
ਹਾਂਜੀ।
ਠੀਕ ਹੈ, ਵੇਖੋ ਵੀਰ ਜੀ ਵੈੜ। ਬਾਕੀ ਬਾਬਾ ਜੀ, ਚਾਰ ਸੂਏ ਜਿਹੜੀ ਘਰ ਪੀਣ ਵਾਲੀ ਆ।
ਬਿਲਕੁਲ, ਬਿਲਕੁਲ, ਬਿਲਕੁਲ। ਬਾਕੀ ਵੇਖੋ ਭਾਜੀ, ਦੋਂਦਾ ਬੱਚਾ ਜੇ ਕੀ ਆ। ਹਾਂਜੀ, ਤੇ ਵੇਖੋ ਕੱਦ ਵੇਖੋ ਵੱਛੀ।
ਕੱਦ ਵਜਨ ਫੁੱਲ ਜਿਹਨੂੰ ਕਹਿੰਦੇ ਆ। ਬਾਕੀ ਦੋਂਦੀ ਆ ਹਲੇ, ਦੁੱਧ ਹਲੇ ਚੰਗੀ ਏ, ਪਰਖ ਵਾਲੇ ਸਾਂਭ ਵਾਲੇ ਵੀਰ ਕੋਲ ਕਿਸੇ ਕੋਲ ਚੱਲ ਗਈ, ਦੁੱਧ ਨੇ 23-24 ਕਿਲੋ, 25।
ਬੜੇ ਆਰਾਮ ਨਾਲ, ਬੜੇ ਆਰਾਮ ਨਾਲ।
ਹਾਂਜੀ, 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 ਹਾਂਜੀ।
ਬੜੇ ਆਰਾਮ ਨਾਲ ਮੈਂ ਤੁਹਾਨੂੰ ਕਹਿਣਾ ਭਾਜੀ, ਹੁਣ ਹੀ ਇਹਦੇ ਕੋਲ ਤੁਹਾਨੂੰ ਮੈਂ ਦੱਸਣ ਡਿਆ ਕਿ 18-19 ਕਿਲੋ ਦੁੱਧ ਜਿਹੜਾ ਠੰਡਾ, ਬਿਲਕੁਲ ਪਾਣੀ।
ਪਾਣੀ ਆ।
ਹਾਂਜੀ।
ਸਹੀ ਗੱਲ ਆ।
ਇਸ ਟਾਈਮ ਜਿਹੜਾ ਇੰਨਾ ਦਿਖਾਵਾ 20 ਤੋਂ ਬਾਹਰ ਆ, ਕਿਉਂਕਿ ਆਪਾਂ ਜਿਹੜਾ ਚਾਹੁੰਦੇ ਆ, ਆਪਾਂ ਉਹੀ ਦੱਸਣਾ ਭਾਈ।
ਦਿਖਾਵਾ 20 ਤੋਂ ਬਾਹਰ ਹੀ ਹੋਣਾ ਨਾ। ਬਿਲਕੁਲ, ਬਿਲਕੁਲ, ਬਿਲਕੁਲ ਜੀ।
ਹਾਂਜੀ, ਹਾਂਜੀ।
ਠੀਕ ਆ ਜੀ। ਵੇਖੋ ਵੀਰ ਜੀ, ਆਹ ਵੈੜ ਆ ਹਨਾ ਵੀਰ ਹੋਣਾਂ ਕੋਲ।
ਬਿਲਕੁਲ, ਬਿਲਕੁਲ।
ਬਾਕੀ ਇੱਥੇ ਆਓ, ਆਪਣੀ
ਬਾਕੀ ਇੱਥੇ ਆਓ, ਆਪਾਂ ਹੋਰ ਮਾਣ ਤਾਣ ਕਰਾਂਗੇ।
ਠੀਕ ਆ ਜੀ, ਕਰ ਦਿਓ ਮਾਣ ਤਾਣ, ਠੀਕ ਆ ਜੀ।
ਕਰ ਦਾਂਗੇ, ਕਰ ਦਾਂਗੇ। ਕਰ ਦਾਂਗੇ ਮਾਣ ਤਾਣ।
ਚਲੋ ਠੀਕ ਆ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।